ਗਿਆਰਾਂ
ਇਹ ਸਾਡੇ ਕੋਲ ਐਫ ਆਈ ਆਰ ਹੈਗੀ ਹੈ ਜੀ ਨੰਬਰ ਗਿਆਰਾਂ, ਗਿਆਰਾਂ ਨੰਬਰ ਐਫ ਆਈ ਆਰ ਹੈ ਪੀ ਐਸ ਸ਼ਾਹਕੋਟ ਦੀ। ਅਹ, ਅਹ, ਕਿਹੜੇ ਮਹੀਨੇ ਦੀ ਹੈ?
ਇਹ ਇਸ ਮਹੀਨੇ ਦੀ, ਜਨਵਰੀ ਦੀ।
ਇਹ ਇਸੇ ਮਹੀਨੇ ਦੀ ਪੰਦਰਾਂ ਤਰੀਕ ਦੀ ਹੈ।
ਹੂੰ
ਇਹਦੇ ਵਿੱਚ ਇਹਨਾਂ ਨੇ ਸਾਡੇ ਇੱਥੇ ਕੋਈ ਪੈਟਰੋ- ਪੈਟਰੋਲ ਪੰਪ ਦੇ ਉੱਪਰ ਇਹਨਾਂ ਨੇ ਇੱਕ ਬੰਦੇ ਦੇ, ਸੁਖਪ੍ਰੀਤ ਨੇ ਇੱਕ ਐਨ ਆਰ ਆਈ ਦੇ ਗੱਡੀ 'ਚ ਦੋ ਫਾਇਰ ਕੀਤੇ ਸੀ।
ਕੁਲਵਿੰਦਰ ਸਿੰਘ ਕੁਲਵਿੰਦਰ ਸਿੰਘ ਨੇ।
ਜੀ।
ਉਹਨੂੰ ਮਤਲਬ ਕਿ ਕਤ- ਕਾਤਲਾਨਾ ਹਮਲਾ ਕੀਤਾ ਤੇ ਕੀਤਾ ਸੀ ਤੁਸੀਂ ਕਹਿ ਸਕਦੇ ਆ।
ਹੂੰ
ਇਹਦਾ ਪੂਰਾ ਨਾਮ ਸੀਗਾ ਬੰਦੇ ਦਾ ਸੁਖਪ੍ਰੀਤ ਸਿੰਘ ਉਰਫ ਸੁਖਰਾਜ ਸਿੰਘ ਏਲੀਅਸ ਰਿੱਕੀ, ਪੁੱਤਰ ਅ, ਸਵਰਨ ਸਿੰਘ।
ਹੂੰ ਹੂੰ
ਤੇ ਇਹਦੇ ਖਿਲਾਫ ਆ ਦੇਖੋ ਤਕਰੀਬਨ ਸੱਤ ਮੁਕੱਦਮੇ ਜਿਹੜੇ ਹੈਗੇ ਆ ਉਹ ਐਨਡੀਪੀਐਸ ਐਕਟ ਦੇ, ਆਰਮਜ਼ ਐਕਟ ਦੇ, ਤਿੰਨ ਸੌ ਬਾਨਵੇਂ ਇਜ਼ ਡਕੈਤੀ, ਸੀਰੀਅਸ ਡਕੈਤੀ ਉਹਦਾ ਪਰਚਾ ਹੈਗਾ, ਅਟੈਂਪਟ ਟੂ ਮਰਡਰ ਦਾ ਪਰਚਾ ਹੈ ਔਰ ਆਲਰੇਡੀ ਇਹਦੇ ਤੇ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ ਆ, ਉਹਨਾਂ ਦੇ ਨਾਲ ਹੱਥੋਂ ਪਾਈ ਦਾ ਵੀ ਇੱਥੇ ਕੇਸ ਹੈਗਾ।
ਸੱਤ ਮੁਕੱਦਮੇ। ਹੂੰ
ਜੋ ਅੱਜ ਇੱਥੇ ਸਾਡਾ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਸਾਡਾ ਇਸੇ ਮੁਕੱਦਮੇ ਦੇ ਵਿੱਚ ਅਸੀਂ ਆਲਰੇਡੀ ਪੁਲਿਸ ਜਿਹੜੀ ਹੈ ਇਹਨੂੰ ਇਹਨਾਂ ਬੰਦਿਆਂ ਨੂੰ ਭਾਲ ਕਰ ਰਹੀ ਸੀਗੀ।
ਹੂੰ ਹੂੰ
ਚਾਰ ਟੋਟਲ ਅਕਿਊਜ਼ ਸੀਗੇ
ਹਾਂ ਹਾਂਜੀ ਸਰ, ਚਾਰ ਕੀ
ਇਹਦੇ ਵਿੱਚ, ਚਾਰ ਅਕਿਊਜ਼ ਸੀਗੇ। ਇੱਕ ਅਕਿਊਜ਼ ਅਸੀਂ ਪਹਿਲਾਂ ਆਲਰੇਡੀ ਫੜਿਆ ਹੋਇਆ ਸੀਗਾ, ਉਹਦੇ ਉੱਪਰ ਵੀ ਸਤਾਰਾਂ ਪਰਚੇ ਦਰਜ ਆ।
ਓਕੇ,
ਕਾਂਤੀ ਕਾਂਤੀ ਨਾਂ ਦਾ ਅਕਿਊਜ਼ ਹੈਗਾ, ਅਹ ਉਹਦਾ ਪੂਰਾ ਨਾਮ
ਠੀਕ ਹੈ ਜੀ।
ਇਹ ਚੌਵੀ ਚੌਵੀ ਮੁਕੱਦਮੇ ਦਾ,
ਹੈਗਾ ਕਲ- ਕੁਲਵੰਤ ਸਿੰਘ ਉਰਫ ਕੰ- ਕੰਤੀ।
ਪੱਚੀ ਮੁਕੱਦਮੇ।
ਇਹ ਹਾਂ ਪੱਚੀ ਮੁਕੱਦਮੇ ਆ ਰੇੜਵਾਂ ਦਾ ਇਹ ਤੇ ਪੱਚੀ ਮੁਕੱਦਮੇ ਆ ਜਿਹੜਾ ਇਹਨਾਂ ਨੇ ਆਲਰੇਡੀ ਅਰੈਸਟ ਕੀਤਾ ਹੋਇਆ।
ਪੱਚੀ ਮੁਕੱਦਮੇ।
ਐਸਐਚਓ ਸ਼ਾਹਕੋਟ ਨੇ ਮੇਰੇ ਪਿੱਛੇ ਖੜੇ ਆ।
ਹੂੰ ਹੂੰ
ਤੇ ਅੱਜ ਇਹ ਤੋਂ ਤਿੰਨ ਬੰਦੇ ਜਿਹੜੇ ਹੈਗੇ ਆ ਹੱਲੇ ਵੀ ਸਾਨੂੰ ਵਾਂਟਡ ਸੀ, ਵਰਿੰਦਰਪਾਲ ਸਿੰਘ, ਸੁਖਪ੍ਰੀਤ ਸਿੰਘ ਔਰ ਇੱਕ ਬਾਗੇ ਦਾ ਕੀ ਪੂਰਾ ਨਾਮ ਹੈ, ਦਿਲਬਾਗ ਸਿੰਘ ਬਾਗਾ।
ਦਿਲਬਾਗ ਸਿੰਘ ਬਾਗਾ।
ਸਰ, ਇਹ ਵੀ ਅਹ, ਇਹਨਾਂ ਤੋਂ ਵੀ ਮਾਮਲਾ ਦਰਜ ਜਿਹੜੇ ਬਾਕੀ ਦੋ ਨੱਠੇ ਆ।
ਹਾਂਜੀ ਹਾਂਜੀ, ਇਹ ਇਸੇ ਕੇਸ ਦੇ ਵਿੱਚ ਇਹ ਵੀ ਬੰਦੇ ਜਿਹੜੇ ਹੈਗੇ ਆ ਉਹ ਵਾਂਟਡ ਸੀਗੇ। ਚਲੋ ਬੇਸਿਕਲੀ ਜਿਹੜਾ ਦੱਸਣ ਵਾਲੀ ਗੱਲ ਆ, ਅੱਜ ਦਾ ਇਨਸੀਡੈਂਟ ਹੈਗਾ ਉਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀ, ਆਹੀ ਮੋਟਰ ਹੈਗੀ ਹੈ ਜੀ,
ਹੂੰ
ਆਹੀ ਮੋਟਰ ਸਰ,
ਹੂੰ
ਵੀ ਇੱਥੇ ਤਿੰਨ ਗੱਡੀਆਂ, ਇੱਕ ਆਈ ਟਵੰਟੀ ਕਾਰ ਸੀਗੀ, ਇੱਕ ਕਰੇਟਾ ਕਾਰ ਸੀ ਔਰ ਤੀਸਰੀ ਕਾਰ
ਸ- ਇੱਕ ਸਵਿਫਟ ਕਾਰ ਹੈ।
ਹੂੰ
ਸਵਿਫਟ ਕਾਰ ਸੀਗੀ। ਔਰ ਇਹ ਗਰੁੱਪ ਜਿਹੜਾ ਹੈਗਾ ਇੱਥੇ ਅਹ, ਲੁੱਕ ਕੇ ਬੈਠਾ। ਇਹਦੀ ਇਤਲਾਹ ਤੇ ਪੁਲਿਸ ਨੇ ਆ ਕੇ ਇੱਥੇ ਰੇਡ ਕੀਤਾ, ਸਾਡੀ ਕ੍ਰਾਈਮ ਬ੍ਰਾਂਚ ਦੀ ਪੁਲਿਸ ਨੇ ਰੇਡ ਕੀਤਾ ਆ ਕੇ। ਇਹਨਾਂ ਨੇ ਅੱਗਿਓਂ ਫਾਇਰ ਕੀਤਾ ਪੁਲਿਸ ਪਾਰਟੀ ਦੇ ਮਾਰ ਦੇਣ ਦੀ ਨੀਅਤ ਦੇ ਨਾਲ। ਉਹਦੇ ਵਿੱਚ ਲੱਕੀਲੀ ਪੁਲਿਸ ਪਾਰਟੀ ਇੰਜਰਡ ਨਹੀਂ ਹੋਈ, ਸਾਡੇ ਬੰਦੇ ਠੀਕ ਠਾਕ ਨੇ।
ਹੂੰ
ਬਟ ਜਦੋਂ ਜਵਾਬੀ ਫਾਇਰ ਪੁਲਿਸ ਨੇ ਕੀਤਾ ਤੇ ਇਹਨਾਂ ਦੇ ਵਿੱਚੋਂ ਇਹ ਇੱਕ ਗੱਡੀ ਚੋਂ ਇਹ ਬੰਦੇ ਭੱਜ ਗਏ, ਦੋ ਗੱਡੀਆਂ, ਔਰ ਜਿਹੜਾ ਸੁਖਰਾਜ ਆ ਇਹਦੇ ਆਪਣੇ ਗੋਲੀ ਲੱਗ ਗਈ ਤੇ ਇਹ ਮੌਕੇ ਤੇ ਕਾਬੂ ਆ ਗਿਆ।
ਹੂੰ
ਤੇ ਮੇਰੇ ਬੱਤੀ ਬੋਰ ਦਾ ਪਿਸਟਲ ਔਰ ਜਿਹੜੇ ਲਾਈਵ ਕਾਰਟ੍ਰਿਜਸ ਹੈਗੇ ਆ ਇਹਦੇ ਕੋਲੋਂ ਰਿਕਵਰ ਹੋਏ ਆ। ਇਹਨੂੰ ਇੰਜਰਡ ਸੀਗਾ, ਇਸ ਕਰਕੇ ਹਸਪੀਟਲ ਲੈ ਕੇ ਗਿਆ ਟੀਮ, ਇਹਦਾ ਇਲਾਜ ਚੱਲ ਰਿਹਾ ਹੈਗਾ, ਇਹਨੂੰ ਦਾਖਲ ਕਰਵਾਇਆ। ਤੇ ਨਾਲ ਇਹ ਜਦੋਂ ਠੀਕ ਹੁੰਦਾ ਉਸ ਤੋਂ ਬਾਅਦ ਜਿਹੜੇ ਦੋ ਬੰਦੇ ਉਹ ਤੀਸਰੀ ਗੱਡੀ 'ਚ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਲੱਗਿਆ ਜਿਹੜਾ ਸੁਖਰਾਜ ਹੈ,
ਦੋ ਗੱਡੀਆਂ ਕਿਹੜੀਆਂ ਮਿਲੀਆਂ?
ਇੱਕ ਸਰ ਕਰੇਟਾ ਹੈ।
ਪਤਾ ਲੱਗਾ ਉਹਦਾ ਫੈਮਿਲੀ ਬੈਕਗ੍ਰਾਉਂਡ ਵੀ ਇਦਾਂ ਦਾ ਹੀ ਹੈ ਕਿ ਕ੍ਰਿਮੀਨਲ ਬੈਕਗ੍ਰਾਉਂਡ ਹੈ ਫੈਮਿਲੀ ਵੀ।
ਹਾਂਜੀ,
ਸੁਖਰਾਜ ਦਾ ਫੈਮਿਲੀ ਬੈਕਗ੍ਰਾਉਂਡ ਕ੍ਰਿਮੀਨਲ ਹੀ ਹੈ?
ਹਾਂਜੀ, ਸਾਰੇ ਹੀ ਇਹ ਬੰਦੇ ਜਿਹੜੇ ਹੈਗੇ ਆ, ਮੇਰਾ ਖਿਆਲ ਮੇਰੇ ਤੋਂ ਪਹਿਲੇ ਜਿਹੜੇ ਸਾਡੇ ਐਸਐਸਪੀਜ਼ ਨੇ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ ਸੀ। ਇਹਨਾਂ ਦੇ ਐਨਡੀਪੀਐਸ 'ਚ ਜਿਹੜੀ ਅਸੀਂ ਸਮਗਲਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ, ਉਹ ਅਸੀਂ ਅਟੈਚ ਕਰ ਲੈਂਦੇ ਹਾਂ, ਜ਼ਬਤ ਕਰ ਲੈਂਦੇ ਹਾਂ।
ਹੂੰ
ਇਹਨਾਂ ਦੀਆਂ ਕਰੋੜਾਂ ਦੇ ਹਿਸਾਬ ਨਾਲ ਜਿਹੜੀਆਂ ਪ੍ਰਾਪਰਟੀਆਂ ਆਲਰੇਡੀ ਜ਼ਬਤ ਕੀਤੀਆਂ ਹੋਈਆਂ ਪੁਲਿਸ ਨੇ।
ਓਕੇ।
ਔਰ ਇਹਨਾਂ ਤੇ ਤੁਸੀਂ ਦੇਖੇ ਹੀ ਹੈਗੇ ਆ, ਪੱਚੀ ਪੱਚੀ ਮੁਕੱਦਮੇ ਹੈਗੇ ਆ, ਕਿਸੇ ਤੇ ਸਤਾਰਾਂ ਮੁਕੱਦਮੇ ਹੈਗੇ ਆ। ਨਟੋਰੀਅਸ ਬੰਦੇ, ਬਾਰ-ਬਾਰ ਹੈਬਚੁਅਲ ਕ੍ਰਿਮੀਨਲ ਨੇ, ਇਲਾਕੇ ਦੇ ਵਿੱਚ ਦਹਿਸ਼ਤ ਫੈਲਾਉਂਦੇ ਆ। ਜਦੋਂ ਵੀ ਬਾਹਰ ਆਉਣਾ, ਉਦੋਂ ਕੋਈ ਨਾ ਕੋਈ ਕ੍ਰਾਈਮ ਕਰਨਾ, ਕਿਸੇ ਤੇ ਗੋਲੀ ਮਾਰ ਦੇਣੀ ਔਰ ਵੱਡੇ ਲੈਵਲ ਤੇ ਨਸ਼ਾ ਵੇਚਿਆ ਇਹਨਾਂ ਬੰਦਿਆਂ ਨੇ। ਔਰ ਅੱਜ ਪੁਲਿਸ ਨੇ, ਆਪਣੇ ਜਲੰਧਰ ਰੂਰਲ ਦੇ ਸਾਡੀ ਪੁਲਿਸ ਨੇ ਬੜਾ ਅੱਛਾ ਕੰਮ ਕੀਤਾ, ਦਲੇਰ ਵਾਲਾ ਦਲੇਰੀ ਵਾਲਾ ਕੰਮ ਕੀਤਾ ਹੈਗਾ। ਔਰ ਇਹ ਜਿਹੜੇ ਬਦਮਾਸ਼ ਹੈਗੇ ਆ, ਮੈਂ ਤੁਹਾਡੇ ਰਾਹੀਂ ਅੱਗੇ ਵੀ ਮੈਸੇਜ ਦੇਣਾ ਚਾਹੁੰਦਾ ਵੀ ਇਹ ਕੰਮ ਇਦਾਂ ਹੀ ਚੱਲੂਗਾ ਜਿੰਨਾ ਚਿਰ ਇਹਨਾਂ ਦੀ ਬਦਮਾਸ਼ੀ ਬੰਦ ਨਹੀਂ ਹੁੰਦੀ।
ਹੂੰ।
ਗਿਆਰਾਂ ਬਟਾ।
ਇਹ ਸਾਡੇ ਕੋਲ ਐਫ ਆਈ ਆਰ ਹੈਗੀ ਹੈ ਜੀ ਨੰਬਰ।